ਸੀਏਟੀਸੀ ਸਤਾਈ ਦੇ ਚੌਥੇ ਦਿਨ ਦੀ ਸ਼ੁਰੂਆਤ ਕੈਡਿਟਾਂ ਨੇ ਆਪਣੇ ਆਪ ਨੂੰ ਊਰਜਾਵਾਨ ਬਣਾਉਣ ਲਈ ਪੀਟੀ ਅਭਿਆਸਾਂ ਨਾਲ ਕੀਤੀ। ਕੈਡਿਟਾਂ ਦੇ ਦਿਨ ਭਰ ਵਿੱਚ ਨਾਲ ਤਾਜ਼ਗੀ ਮਹਿਸੂਸ ਕੀਤੀ। ਪੰਜਾਬ ਗਰਲਜ਼ ਬਟਾਲੀਅਨ ਐਨਸੀਸੀ ਦੇ ਕਮਾਂਡਿੰਗ ਅਫਸਰ ਕਰਨਲ ਐਮ ਐਸ ਸਚਦੇਵ ਦੇ ਇੱਕ ਪ੍ਰੇਰਣਾਦਾਇਕ ਭਾਸ਼ਣ ਦਿੱਤਾ, ਜਿਸ ਦਾ ਸਾਰਿਆਂ ਨੇ ਭਰਪੂਰ ਆਨੰਦ ਲਿਆ। ਉਹਨਾਂ ਕੈਡਿਟਾਂ ਨੂੰ ਠੰਡੇ ਮੌਸਮ ਤੋਂ ਬਚਣ ਲਈ ਲੋੜੀਂਦੀਆਂ ਸਾਰੀਆਂ ਸਾਵਧਾਨੀਆਂ ਵਰਤਣ ਦੀ ਵੀ ਸਲਾਹ ਦਿੱਤੀ। ਮੇਜਰ ਅਮਨਪ੍ਰੀਤ ਕੌਰ ਨੇ ਕਿਹਾ ਹੈ ਕਿ ਅਸੀਂ ਨਵੇਂ ਸਾਲ ਦੀ ਸ਼ਾਮ ਨੂੰ ਮਨਾਉਣ ਲਈ ਕੈਡਿਟਾਂ ਲਈ ਵਿਸ਼ੇਸ਼ ਪ੍ਰਬੰਧ ਕੀਤੇ ਨੇ। ਕੈਡਿਟਾਂ ਨੇ ਰੱਸਾਕਸ਼ੀ ਅਤੇ ਸੱਭਿਆਚਾਰਕ ਮੁਕਾਬਲਿਆਂ ਵਿੱਚ ਭਾਗ ਲਿਆ। ਖਾਲਸਾ ਕਾਲਜ ਦੀ ਲੈਫਟੀਨੈਂਟ ਰੂਪਾਲੀ ਰਾਜਦਾਨ ਨੇ ਸੰਚਾਰ ਹੁਨਰ ਦੀ ਕਲਾਸ ਲਈ। ਸਬ ਮੇਜਰ ਬਨਵਾਰੀ ਲਾਲ ਮੀਨਾ ਨੇ ਦੱਸਿਆ ਹੈ ਕਿ ਹੌਲਦਾਰ ਬਬਲੂ, ਹੌਲਦਾਰ ਜਸਬੀਰ ਸਿੰਘ ਅਤੇ ਹੌਲਦਾਰ ਤਰਸੇਮ ਸਿੰਘ ਵੱਲੋਂ ਡਰਿਲ, ਮਿਲਟਰੀ ਹਿਸਟਰੀ ਅਤੇ ਹਥਿਆਰਾਂ ਦੀ ਸਿਖਲਾਈ ਸੰਬੰਧੀ ਕਲਾਸਾਂ ਲਾਈਆਂ ਜਾ ਰਹੀਆਂ ਨੇ। ਜੀਐਨਐਨ ਨਕੋਦਰ ਦੀ ਲੈਫਟੀਨੈਂਟ ਸੁਨੀਤਾ ਅਤੇ ਆਰਮੀ ਪਬਲਿਕ ਸਕੂਲ ਦੇ ਕੈਪਟਨ ਆਸ਼ੂ ਧਵਨ ਸੱਭਿਆਚਾਰਕ ਮੁਕਾਬਲਿਆਂ ਲਈ ਟੀਮਾਂ ਤਿਆਰ ਕਰ ਰਹੇ ਨੇ। ਦੋ ਹਜ਼ਾਰ ਤੇਈ ਦਾ ਆਖਰੀ ਦਿਨ ਦੋ ਹਜ਼ਾਰ ਚੌਵੀ ਨੂੰ ਉਤਸ਼ਾਹ ਨਾਲ ਸੱਦਾ ਦਿੰਦੇ ਹੋਏ, ਕੈਂਪ ਫਾਇਰ ਕਰਦੇ ਹੋਏ ਅਤੇ ਗੀਤ ਗਾ ਕੇ ਨੱਚਦੇ ਹੋਏ ਅਤੇ ਮਸਤੀ ਕਰਦੇ ਹੋਏ ਸਮਾਪਤ ਹੋਏ।